ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੰਗਤ ਜੀ, ਇੱਕ ਵਾਰ ਨਾ ਸੰਤ ਜੀ ਦੇ ਕੋਲ ਇੱਕ ਮਨੁੱਖ ਆਇਆ, ਕਹਿਣ ਲੱਗਿਆ, ਸੰਤ ਜੀ, ਮੈਂ ਹਮੇਸ਼ਾ ਪਰੇਸ਼ਾਨ ਰਹਿੰਦਾ ਹਾਂ। ਜਦੋਂ ਕੋਈ ਕੰਮ ਕਰਨ ਲੱਗਦਾ ਹਾਂ ਤਾਂ ਉਸ ਵਿੱਚ ਕਾਮਯਾਬੀ ਨਹੀਂ ਮਿਲਦੀ। ਘਰ ਵਿੱਚ ਜਿਵੇਂ ਕੋਈ ਤੰਗੀ ਨੇ ਆਪਣਾ ਡੇਰਾ ਲਾ ਲਿਆ ਹੁੰਦਾ, ਪੈਸਾ ਘਰ ਵਿੱਚ ਟਿਕਦਾ ਨਹੀਂ, ਕਮਾਈ ਦਾ ਕੋਈ ਵੀ ਜਰੀਆ ਨਹੀਂ ਰਿਹਾ। ਬਰਕਤ ਨੇ ਜਿਵੇਂ ਮੇਰੇ ਘਰ ਤੋਂ ਮੂੰਹ ਮੋੜ ਲਿਆ ਤੇ ਕਲਾ ਕਲੇਸ਼ ਹਰ ਸਮੇਂ ਮੇਰੇ ਘਰ ਵਿੱਚ ਰਹਿੰਦਾ ਹੈ। ਕੋਈ ਨਾ ਕੋਈ ਜੀ ਮੇਰੇ ਘਰ ਦਾ ਬਿਮਾਰ ਹੀ ਰਹਿੰਦਾ, ਇੱਕ ਮੰਜੇ ਤੋਂ ਉੱਠਦਾ ਤੇ ਦੂਜਾ ਪੈ ਜਾਂਦਾ ਹੈ। ਮੈਂ ਬੜੇ ਡਾਕਟਰਾਂ ਦੇ ਚੱਕਰ ਕੱਟਦਾ ਪਰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹਾਂ, ਮੇਰੀ ਜੇਬ ਜ਼ਰੂਰ ਖਾਲੀ ਹੋ ਜਾਂਦੀ ਹੈ। ਜਿੱਥੇ ਕੋਈ ਕਹਿੰਦਾ ਮੈਂ ਉੱਥੇ ਜਾ ਕੇ ਨਤਮਸਤਕ ਵੀ ਹੁੰਦਾ, ਪਰ ਕੋਈ ਅਸਰ ਨਹੀਂ ਹੁੰਦਾ। ਨਾ ਦਵਾਵਾਂ ਅਸਰ ਕਰਦੀਆਂ ਨੇ ਤੇ ਨਾ ਹੀ ਸਾਡੇ ਘਰ ਕਿਸੇ ਤਰ੍ਹਾਂ ਦੀ ਕੋਈ ਰਹਿਮਤ ਹੈ। ਐਵੇਂ ਲੱਗਦਾ ਹੈ ਦਲਿੱਦਰ ਨੇ ਸਾਡੇ ਘਰ ਆ ਕੇ ਤੇ ਕੁੰਡਲੀ ਮਾਰ ਲਈ ਹੈ। ਸੰਤ ਜੀ ਕੁਝ ਸਮੇਂ ਲਈ ਚੁੱਪ ਕਰ ਜਾਂਦੇ ਨੇ, ਫਿਰ ਕਹਿਣ ਲੱਗੇ, ਤੁਸੀਂ ਜੇਕਰ ਹੋ ਸਕੇ ਤਾਂ ਸਾਰਾ ਪਰਿਵਾਰ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਜਾਪ ਦੱਸਦਾ ਹਾਂ, ਉਸ ਨੂੰ ਦੋ ਵਾਰ ਕਰਨਾ ਹੈ। ਤਿੰਨ ਚਾਰ ਦਿਨਾਂ ਵਿੱਚ ਤੁਹਾਨੂੰ ਆਪਣੇ ਘਰ ਆਪ ਅਸਰ ਦੇਖੋਗੇ। ਸੰਤ ਜੀ ਨੇ ਨਾ ਉਹਨਾਂ ਨੂੰ ਉਹ ਜਾਪ ਦੱਸਿਆ ਤੇ ਉਹ ਉੱਥੋਂ ਚਲਾ ਗਿਆ। ਕਹਿੰਦੇ ਅਗਲੇ ਹਫ਼ਤੇ ਉਹ ਸੰਤ ਜੀ ਕੋਲ ਹੱਸਦਾ ਖੇਡਦਾ ਆਪਣੀ ਕਮਾਈ ਦਾ ਕੁਝ ਹਿੱਸਾ ਲੈ ਕੇ ਆਉਂਦਾ ਹੈ। ਮੁਖ ਤੇ ਬੜੀ ਮੁਸਕਰਾਹਟ ਸੀ। ਕਿਹਾ, ਸੰਤ ਜੀ, ਤੁਸੀਂ ਜੋ ਕਿਹਾ ਸੀ ਨਾ, ਉਹ ਸੱਚ ਹੋ ਗਿਆ। ਇਸ ਜਾਪ ਨਾਲ ਪਰਮਾਤਮਾ ਨੇ ਮੇਰੇ ਘਰ ਆਮਦਨ ਤੇ ਰੋਜ਼ਗਾਰ ਦਾ ਇੰਤਜ਼ਾਮ ਕਰ ਦਿੱਤਾ। ਮੇਰੇ ਘਰ ਹੁਣ ਕੋਈ ਪਰੇਸ਼ਾਨੀ ਨਹੀਂ ਹੈ। ਮੈਂ ਇੱਕ ਇੱਕ ਪੈਸੇ ਲਈ ਮੁਹਤਾਜ ਸੀ, ਮੈਂ ਪਰੇਸ਼ਾਨ ਸੀ, ਪਰ ਪਰਮਾਤਮਾ ਦੀ ਮਿਹਰ ਸਦਕਾ ਮੇਰੇ ਕੋਲ ਇੰਨਾ ਕਿ ਮੈਂ ਦੂਜਿਆਂ ਦਾ ਵੀ ਢਿੱਡ ਭਰ ਸਕਦਾ। ਸੰਗਤ ਜੀ, ਜਾਣਦੇ ਹੋ ਉਹ ਜਾਪ ਕਿਹੜਾ ਜਿਸ ਨਾਲ ਸਭ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ? ਤੁਸੀਂ ਵੀ ਜਪਣਾ ਤੇ ਤੁਹਾਡੀਆਂ ਪਰੇਸ਼ਾਨੀਆਂ ਵੀ ਦੂਰ ਹੋ ਜਾਣਗੀਆਂ ਤੇ ਸਾਰੇ ਕੰਮ ਫਿਰ ਨੇਪਰੇ ਵੀ ਚੜ੍ਹਨਗੇ। ਇਸ ਲਈ ਤੁਸੀਂ ਇਸ ਨੂੰ ਸ਼ਾਮ ਨੂੰ ਜਦੋਂ ਤੁਸੀਂ ਸਾਰੇ ਕੰਮ ਹੋ ਜਾਣ ਤੇ ਸੌਣ ਜਾਓ, ਉਦੋਂ ਮੂੰਹ ਹੱਥ ਧੋ ਕੇ ਕੁੱਲੀ ਕਰਕੇ ਆਪਣੇ ਬਿਸਤਰੇ ਤੇ ਬੈਠ ਕੇ ਚੌਂਕੜੀ ਮਾਰ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਪੰਜ ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ। ਉਸ ਤੋਂ ਬਾਅਦ ਇੱਕੀ ਵਾਰ ਇਹ ਸ਼ਬਦ ਦਾ ਜਾਪ ਕਰਨਾ ਹੈ। ਹਫ਼ਤੇ ਵਿੱਚ ਪਰਮਾਤਮਾ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਕਰ ਦੇਣਗੇ।
ਜਿਸ ਘਰ ਵਿੱਚ ਸ਼ਾਮ ਸਮੇਂ ਇਹ ਜਾਪ ਹੁੰਦਾ ਹੈ, ਉਸ ਘਰ ਵਾਹਿਗੁਰੂ ਜੀ ਦੀਆਂ ਰਹਿਮਤਾਂ ਦੀ ਬਾਰਿਸ਼ ਹੁੰਦੀ ਹੈ, ਉਸ ਘਰ ਦੇ ਵਿੱਚ ਬਰਕਤ ਹੀ ਬਰਕਤ ਹੁੰਦੀ ਹੈ। ਜੇ ਲਗਾਤਾਰ ਤੁਸੀਂ ਇਸ ਜਾਪ ਨੂੰ ਇੱਕੀ ਦਿਨ ਵੀ ਕਰਦੇ ਹੋ ਜਾਂ ਲਗਾਤਾਰ ਤੁਸੀਂ ਇਸ ਜਾਪ ਨੂੰ ਕਰਦੇ ਹੋ ਤਾਂ ਵਾਹਿਗੁਰੂ ਜੀ ਤੁਹਾਡੀ ਅਰਦਾਸ ਜ਼ਰੂਰ ਸੁਣਨਗੇ ਤੇ ਹਰ ਥਾਂ ਸਹਾਈ ਵੀ ਹੋਣਗੇ। ਜੋ ਵੀ ਮਨ ਦੀ ਅਰਦਾਸ ਹੈ ਪਰਮਾਤਮਾ ਉਹ ਜ਼ਰੂਰ ਸੁਣਨਗੇ, ਕਿਉਂਕਿ ਮਨੁੱਖ ਜਦੋਂ ਨੇਕ ਕਰਮ ਕਰਨ ਲੱਗ ਜਾਵੇ ਤੇ ਪਰਮਾਤਮਾ ਨੇਕ ਕਰਮਾਂ ਨੂੰ ਵੇਖ ਕੇ ਉਸ ਦੇ ਮਨ ਦੀ ਅਰਦਾਸ ਜ਼ਰੂਰ ਪੂਰੀ ਕਰਦੇ ਨੇ। ਜਦੋਂ ਪਰਮਾਤਮਾ ਕਿਸੇ ਚੀਜ਼ ਨਾਲ ਨਿਵਾਜਣ ਤਾਂ ਉਸ ਚੀਜ਼ ਨੂੰ ਵੰਡ ਕੇ ਛਕੋ, ਪਰਮਾਤਮਾ ਫਿਰ ਬਾਦਸ਼ਾਹੀ ਵੀ ਦਿੰਦੇ ਨੇ, ਕਿਉਂਕਿ ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ। ਇੱਕ ਵਾਰ ਕਿਸੇ ਨਗਰ ਦੇ ਵਿੱਚ ਇੱਕ ਮੰਗਤਾ ਰਿਹਾ ਕਰਦਾ ਸੀ। ਕਹਿੰਦੇ ਉਹ ਮੰਗ ਕੇ ਤੇ ਆਪਣਾ ਗੁਜ਼ਾਰਾ ਕਰਿਆ ਕਰਦਾ ਸੀ। ਕਹਿੰਦੇ ਉਹ ਇਕੱਲਾ ਹੀ ਸੀ ਤੇ ਇੱਕ ਛੰਨ ਦੇ ਵਿੱਚ ਸਾਰੇ ਨਗਰ ਤੋਂ ਬਾਹਰ ਰਿਹਾ ਕਰਦਾ ਸੀ। ਸਵੇਰ ਹੋਣੀ, ਸੂਰਜ ਦੇ ਚੜ੍ਹਦਿਆਂ ਨਾਲ ਹੀ ਲੋਕਾਂ ਦੇ ਘਰੋਂ ਮੰਗਣਾ ਸ਼ੁਰੂ ਕਰ ਦੇਣਾ, ਜੋ ਮਿਲਣਾ ਜਿੱਥੇ ਬੈਠੇ ਹੋਣਾ ਉੱਥੇ ਖਾ ਲੈਣਾ। ਇੱਕ ਦਿਨ ਮੰਗਦਾ ਮੰਗਦਾ ਉਹ ਇੱਕ ਫਕੀਰ ਸੰਤ ਦੇ ਕੋਲ ਆਇਆ। ਅੱਗੇ ਉਹਨੇ ਆਪਣਾ ਠੂਠਾ ਕਰ ਦਿੱਤਾ। ਸੰਤ ਫਕੀਰ ਕਹਿੰਦੇ ਵੀ ਦੱਸੋ। ਕਹਿੰਦੇ ਜੀ ਮੈਂ ਨਾ ਮੰਗਤਾ ਤੇ ਮੈਂ ਮੰਗਦਾ ਹਾਂ, ਜੇ ਤੁਹਾਡੇ ਕੋਲ ਕੁਝ ਹੈ ਤਾਂ ਮੈਨੂੰ ਦੇ ਦਿਓ। ਸੰਤ ਫਕੀਰ ਅੱਗੋਂ ਕਹਿੰਦੇ ਵੀ ਇਸ ਸਮੇਂ ਮੇਰੇ ਕੋਲ ਤਾਂ ਕੁਝ ਨਹੀਂ, ਪਰ ਹਾਂ ਇੱਕ ਗੱਲ ਦੱਸ, ਤੂੰ ਬਾਦਸ਼ਾਹ ਬਣਨਾ ਚਾਹੁੰਦਾ ਹੈ? ਅੱਗੋਂ ਹੱਸ ਕੇ ਕਹਿੰਦਾ, ਸੰਤ ਜੀ ਸਵੇਰੇ ਸਵੇਰੇ ਮੈਂ ਹੀ ਮਿਲਿਆ ਸੀ ਮਜ਼ਾਕ ਕਰਨ ਲਈ, ਮੈਂ ਕਿਵੇਂ ਬਾਦਸ਼ਾਹ ਬਣ ਸਕਦਾ ਹਾਂ? ਮੈਂ ਤਾਂ ਆਪਣਾ ਮੰਗ ਕੇ ਗੁਜ਼ਾਰਾ ਕਰਦਾ ਤੇ ਤੁਸੀਂ ਮੈਨੂੰ ਬਾਦਸ਼ਾਹ ਬਣਾਉਂਦੇ ਪਏ ਹੋ। ਅੱਗੋਂ ਜਿਹੜੇ ਸੰਤ ਫਕੀਰ ਸਨ ਉਹਨਾਂ ਫਿਰ ਕਿਹਾ, ਬਾਦਸ਼ਾਹ ਬਣਨਾ ਚਾਹੁੰਦਾ? ਕਹਿੰਦਾ ਹਾਂਜੀ ਬਣਾ ਬਣਾ ਦਿਓ। ਸੰਤ ਫਕੀਰ ਜੀ ਕਹਿੰਦੇ, ਤੇਰੇ ਕੋਲ ਇਸ ਸਮੇਂ ਕਿੰਨੇ ਰੁਪਈਏ ਨੇ? ਕਹਿੰਦਾ ਜੀ ਮੇਰੇ ਕੋਲ ਚਾਰ ਰੁਪਈਏ ਨੇ। ਕਹਿੰਦੇ ਚਾਰ ਰੁਪਈਆਂ ਦੀਆਂ ਉਹ ਸਾਹਮਣੇ ਦੁਕਾਨ ਦੇ ਉੱਤੋਂ ਕੁਝ ਪ੍ਰਸ਼ਾਦੇ ਖਰੀਦ ਕੇ ਲੈ ਕੇ ਆ। ਉਹ ਚਾਰ ਰੁਪਈਏ ਦੇ ਸਾਹਮਣੇ ਦੁਕਾਨ ਤੋਂ ਰੋਟੀਆਂ ਖਰੀਦ ਕੇ ਲੈ ਆਇਆ। ਉਹ ਸੰਤ ਫਕੀਰ ਜੀ ਨੂੰ ਦੇਣ ਲੱਗਿਆ। ਸੰਤ ਫਕੀਰ ਕਹਿੰਦੇ ਮੈਨੂੰ ਨਹੀਂ, ਉਹ ਸਾਹਮਣੇ ਜਿਹੜੇ ਬੱਚੇ ਨੇ ਨਾ ਉਹਨਾਂ ਨੂੰ ਦੇ ਦੇ। ਕਹਿੰਦੇ ਉੱਥੇ ਤਿੰਨ ਚਾਰ ਬੱਚੇ ਬੈਠੇ ਸੀ, ਜਿਹੜੇ ਦੋ ਦੋ ਪ੍ਰਸ਼ਾਦੇ ਮਿਲੇ ਉਹਨਾਂ ਦੀ ਤਲੀ ਤੇ ਰੱਖ ਤੇ ਉਹ ਖਾ ਕੇ ਬੜੇ ਜ਼ਿਆਦਾ ਖੁਸ਼ ਸਨ। ਉਸ ਤੋਂ ਬਾਅਦ ਉਹ ਸੰਤ ਫਕੀਰ ਜੀ ਦੇ ਕੋਲ ਦੁਬਾਰਾ ਆ ਗਿਆ। ਸੰਤ ਜੀ ਕਹਿੰਦੇ ਜੋ ਤੇਰੇ ਕੋਲ ਹੈ ਉਸ ਨੂੰ ਵੰਡ ਖਾਈਂ ਤੇ ਇੱਕ ਮਹੀਨੇ ਦੇ ਅੰਦਰ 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 ਪਰਮਾਤਮਾ ਤੇਰੀ ਜ਼ਰੂਰ ਸੁਣਨਗੇ। ਕਹਿੰਦੇ ਉਹਨੇ ਕਿਹਾ ਵੀ ਐਵੇਂ ਫਕੀਰ ਬਾਬਾ ਮੇਰੇ ਨਾਲ ਮਜ਼ਾਕ ਕਰਦੇ ਸਨ। ਕਹਿੰਦੇ ਕੁਝ ਦਿਨ ਹੀ ਲੰਘੇ ਸਨ, ਉਸ ਨੂੰ ਰਸਤੇ ਦੇ ਵਿੱਚ ਨਾ ਇੱਕ ਬੜੀ ਵੱਡੀ ਬੋਰੀ ਲੱਭੀ। ਕਹਿੰਦੇ ਉਸਨੇ ਖੋਲ੍ਹ ਕੇ ਦੇਖੀ। ਕਹਿੰਦੇ ਉਸ ਦੇ ਕੋਲ ਕੋਈ ਨਹੀਂ ਸੀ। ਉਸ ਨੂੰ ਖੋਲ੍ਹ ਕੇ ਦੇਖਦਾ ਹੈ, ਉਹ ਪੈਸਿਆਂ ਦੀ ਭਰੀ ਹੋਈ ਸੀ। ਕਹਿੰਦੇ ਉਹਨੂੰ ਚੁੱਕ ਕੇ ਤੇ ਲੈ ਗਿਆ। ਹੁਣ ਜਾ ਕੇ ਸੋਚਣ ਲੱਗਿਆ ਵੀ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਸੰਤ ਫਕੀਰ ਜੀ ਨੇ ਕਿਹਾ ਸੀ ਤੂੰ ਬਾਦਸ਼ਾਹ ਬਣੇਗਾ, ਉਹ ਪੈਸਿਆਂ ਦਾ ਬਾਦਸ਼ਾਹ ਕਹਿੰਦੇ ਸੀ ਕਿ ਨਗਰ ਦਾ ਬਾਦਸ਼ਾਹ ਕਹਿੰਦੇ ਸੀ। ਮੈਨੂੰ ਸੰਤ ਫਕੀਰ ਜੀ ਦੇ ਕੋਲੋਂ ਜਾ ਕੇ ਪੁੱਛਣਾ ਚਾਹੀਦਾ ਹੈ। ਕਹਿੰਦੇ ਉਹ ਉੱਥੇ ਥਾਂ ਤੇ ਜਾਂਦਾ ਹੈ, ਪਰ ਸੰਤ ਫਕੀਰ ਜੀ ਨਹੀਂ ਹੁੰਦੇ। ਉਹ ਨਗਰ ਦੇ ਲੋਕਾਂ ਕੋਲੋਂ ਪੁੱਛਦਾ ਹੈ ਵੀ ਸੰਤ ਫਕੀਰ ਕਿੱਥੇ ਨੇ? ਉਹ ਦੱਸਦੇ ਹੈ ਵੀ ਉਹ ਆਪਣੀ ਕੁਟੀਆ 'ਚ ਬੈਠੇ ਹੁੰਦੇ ਹਨ। ਜਾ ਕੇ ਨਮਸਕਾਰ ਕੀਤੀ, ਪੁੱਛਿਆ, ਸੰਤ ਜੀ ਤੁਸੀਂ ਮੈਨੂੰ ਕਿਹਾ ਸੀ ਮੈਂ ਬਾਦਸ਼ਾਹ ਬਣਾਂਗਾ, ਫਿਰ ਬਾਦਸ਼ਾਹ ਵੀ ਤੁਸੀਂ ਮੈਨੂੰ ਬਣਾ ਵੀ ਦਿੱਤਾ। ਮੈਨੂੰ ਰਾਹ ਦੇ ਵਿੱਚੋਂ ਇੱਕ ਬੜੀ ਵੱਡੀ ਨੋਟਾਂ ਦੀ ਬੋਰੀ ਲੱਭੀ ਹੈ, ਹੁਣ ਦੱਸੋ ਇਹ ਮੇਰੀ ਹੈ? ਸੰਤ ਜੀ ਨੇ ਕਿਹਾ, ਨਹੀਂ, ਇਹ ਤੇਰੀ ਨਹੀਂ ਹੈ, ਇਹ ਜਿਸ ਦੀ ਹੈ ਉਸ ਨੂੰ ਵਾਪਸ ਕਰ ਦੇ। ਜਦੋਂ ਸੰਤ ਫਕੀਰ ਜੀ ਨੇ ਇਹ ਗੱਲ ਕਹੀ ਤਾਂ ਉਹ ਵਾਪਸ ਆ ਗਿਆ। ਕਹਿੰਦਾ ਨਾਲੇ ਕਹਿੰਦੇ ਸਨ ਵੀ ਮੈਂ ਬਾਦਸ਼ਾਹ ਬਣਾਂਗਾ ਤੇ ਜੋ ਚੀਜ਼ ਮੇਰੇ ਕੋਲ ਆਈ ਹੈ ਨਾਲੇ ਕਹਿੰਦੇ ਆ ਉਸ ਨੂੰ ਵਾਪਸ ਕਰ ਦੇ। ਕਹਿੰਦਾ ਚਲੋ ਜਿਹਦੀ ਹੈ ਉਹ ਵਾਪਸ ਕਰ ਦੇਵਾਂਗਾ। ਉਹਨਾਂ ਉਸ ਥਾਂ ਤੇ ਰੋਜ਼ ਬੈਠਣ ਲੱਗਿਆ। ਕਹਿੰਦੇ ਉੱਥੇ ਬੈਠ ਕੇ ਤੇ ਮੰਗਦਾ ਰਹਿੰਦਾ। ਇੱਕ ਦਿਨ ਨਾ ਕੋਈ ਉੱਥੇ ਆਇਆ, ਉਹ ਸਾਰਿਆਂ ਤੋਂ ਕੁਝ ਨਾ ਕੁਝ ਪੁੱਛੀ ਜਾਵੇ। ਕਹਿੰਦੇ ਇਹਨੂੰ ਲੱਗਿਆ ਵੀ ਸ਼ਾਇਦ ਇਸ ਦੀ ਕੋਈ ਚੀਜ਼ ਗਵਾਚੀ ਹੈ। ਕੋਲ ਜਾ ਕੇ ਪੁੱਛਿਆ ਵੀ ਤੁਹਾਡੀ ਕੋਈ ਚੀਜ਼ ਗਵਾਚੀ ਹੈ? ਉਹਨੇ ਕਿਹਾ ਹਾਂਜੀ, ਕੁਝ ਸਮੇਂ ਪਹਿਲਾਂ ਇੱਥੋਂ ਮੈਂ ਗਿਆ ਸੀ ਤੇ ਮੇਰੀ ਇੱਕ ਚੀਜ਼ ਗਵਾਚੀ ਹੈ। ਕਹਿੰਦੇ ਕੀ ਹੈ? ਉਹ ਕਹਿੰਦਾ ਇੱਕ ਬੋਰੀ ਸੀ, ਇਸ ਰੰਗ ਦੀ ਸੀ। ਉਹ ਕਹਿੰਦਾ ਅੱਛਾ, ਤੇ ਉਹਦੇ ਵਿੱਚ ਕੀ ਕੀ ਸੀ? ਪੈਸੇ ਦੱਸੇ। ਕਹਿੰਦੇ ਇੰਨੇ ਪੈਸੇ ਨੇ। ਉਹ ਕਹਿੰਦਾ ਉਹ ਮੇਰੇ ਕੋਲ ਹੈ। ਉਹਨੇ ਉਵੇਂ ਲਿਆ ਕੇ ਤੇ ਉਸ ਨੂੰ ਦੇ ਦਿੱਤੀ। ਉਹ ਰਾਜੇ ਦਾ ਮੰਤਰੀ ਸੀ। ਉਹਨੇ ਉਸ ਤੋਂ ਪੁੱਛਿਆ ਵੀ ਤੁਸੀਂ ਇਹ ਪੈਸੇ ਰੱਖ ਵੀ ਸਕਦੇ ਸੀ, ਪਰ ਤੁਸੀਂ ਇਹ ਵਾਪਸ ਕਿਉਂ ਕੀਤੇ? ਤਾਂ ਉਹਨੇ ਕਿਹਾ ਜੀ ਜੋ ਚੀਜ਼ ਮੇਰੀ ਨਹੀਂ ਹੈ ਮੈਂ ਆਪਣੇ ਕੋਲ ਨਹੀਂ ਰੱਖ ਸਕਦਾ, ਕਿਉਂਕਿ ਜੋ ਚੀਜ਼ ਮੇਰੀ ਨਹੀਂ ਉਹ ਚੀਜ਼ ਕਦੀ ਬਰਕਤ ਨਹੀਂ ਦੇ ਸਕਦੀ, ਤੇ ਜੋ ਮੇਰੀ ਹੈ ਉਹ ਭਾਵੇਂ ਇੱਕ ਰੁਪਈਆ ਹੈ ਉਸ ਵਿੱਚ ਬਰਕਤ ਹੈ, ਤੇ ਜੋ ਕਿਸੇ ਦਾ ਉਹ ਹਮੇਸ਼ਾ ਉਹਦੇ ਤੱਕ ਪਹੁੰਚਾ ਦਿਓ, ਪਰਮਾਤਮਾ ਆਪੇ ਫਿਰ ਉਹਦਾ ਹੀਲਾ ਵਸੀਲਾ ਜਿਹੜਾ ਹੈ ਨਾ ਉਸ ਵਿੱਚ ਕਈ ਗੁਣਾ ਬਰਕਤ ਪਾ ਕੇ ਤੁਹਾਡੇ ਤੱਕ ਕੁਝ ਨਾ ਕੁਝ ਜ਼ਰੂਰ ਪਹੁੰਚਾ ਦੇਣਗੇ। ਕਹਿੰਦੇ ਉਹਨੇ ਕਿਹਾ ਵੀ ਤੂੰ ਕੰਮ ਕਰਨਾ ਚਾਹੁੰਦਾ ਹੈ? ਉਹ ਕਹਿੰਦਾ ਹਾਂਜੀ। ਕਹਿੰਦਾ ਮੈਂ ਵੈਸੇ ਵੀ ਮੰਗ ਕੇ ਖਾਂਦਾ ਹਾਂ, ਤੇ ਇੱਜ਼ਤ ਦਾ ਕੰਮ ਕਰਨਾ ਚਾਹੁੰਦਾ ਹਾਂ। ਉਹਨੇ ਉਸਨੂੰ ਆਪਣੀ ਮੁੰਦਰੀ ਲਾਹ ਕੇ ਤੇ ਦੇ ਗਿਆ ਤੇ ਕਿਹਾ ਵੀ ਸਵੇਰੇ ਇਸ ਸਮੇਂ ਤੂੰ ਮਹਿਲ ਦੇ ਵਿੱਚ ਆ ਜਾਵੀਂ। ਕਹਿੰਦਾ, ਮੈਂ ਰਾਜੇ ਦਾ ਮੰਤਰੀ ਹਾਂ ਤੇ ਸਾਨੂੰ ਤੇਰੇ ਵਰਗਾ ਬੰਦਾ ਚਾਹੀਦਾ ਸੀ। ਕਹਿੰਦੇ ਉੱਥੇ ਲੈ ਗਿਆ। ਅਗਲੀ ਸਵੇਰ ਹੋਈ ਤੇ ਉਹ ਮੰਤਰੀ ਨੇ ਰਾਜੇ ਨੂੰ ਪਹਿਲਾਂ ਹੀ ਸਾਰਾ ਕੁਝ ਦੱਸਤਾ ਸੀ, ਇੰਨਾ ਇਮਾਨਦਾਰ ਹੈ ਤੇ ਐਵੇਂ ਦਾ ਮਨੁੱਖ ਹੈ। ਕਹਿੰਦੇ ਉਸ ਤੋਂ ਬਾਅਦ ਉਹਨੇ ਉਸਨੂੰ ਕਿਹਾ ਵੀ ਇਹ ਮੁੰਦਰੀ ਲੈ ਕੇ ਉੱਥੇ ਚਲਾ ਗਿਆ। ਰਾਜੇ ਨੇ ਆਉਂਦਿਆਂ ਸਾਰ ਇਸ ਨੂੰ ਪਹਿਚਾਨ ਲਿਆ ਵੀ ਇਹ ਮੁੰਦਰੀ ਸਾਡੀ ਹੈ। ਕਹਿੰਦੇ ਉਹਨੂੰ ਕਿਹਾ ਵੀ ਤੂੰ ਨਾ ਇੱਥੇ ਕੰਮ ਕਰਿਆ ਕਰ। ਕਹਿੰਦੇ ਉਹਨੇ ਉੱਥੇ ਬੜੀ ਇਮਾਨਦਾਰੀ ਨਾਲ ਸਾਰੇ ਕੰਮ ਕਰਿਆ ਕਰਨੇ। ਉਹ ਰਾਜੇ ਦੇ ਔਲਾਦ ਨਹੀਂ ਸੀ, ਪਰ ਰਾਜਾ ਚਾਹੁੰਦਾ ਸੀ ਵੀ ਮੈਂ ਆਪਣਾ ਜਿਹੜਾ ਨਗਰ ਹੈ ਨਾ, ਇਸ ਦੇ ਲਈ ਕੋਈ ਚੰਗਾ ਰਾਜਾ ਬਣਾ ਕੇ ਜਾਵਾਂ। ਰਾਜੇ ਨੇ ਆਪਣੇ ਸਾਰੇ ਵਜ਼ੀਰ ਤੇ ਮੰਤਰੀਆਂ ਨੂੰ ਇਕੱਠਾ ਕੀਤਾ। ਰਾਜੇ ਨੇ ਕਿਹਾ ਵੀ ਜੋ ਵੀ ਮੇਰੇ ਇਸ ਸਵਾਲ ਦਾ ਜਵਾਬ ਦੇਵੇਗਾ, ਮੈਂ ਉਹਨੂੰ ਆਪਣੇ ਤਖਤੋ ਤਾਜ ਤੇ ਬਿਠਾ ਦੇਵਾਂਗਾ। ਰਾਜੇ ਨੇ ਕਿਹਾ, ਉਹ ਕਿਹੜੀ ਚੀਜ਼ ਹੈ ਜਾਂ ਕਿਹੜਾ ਗੁਣ ਜਿਸ ਦੇ ਨਾਲ ਸਭ ਕੁਝ ਹਾਸਿਲ ਹੋ ਜਾਂਦਾ ਹੈ ਤੇ ਉਹ ਕਿਹੜੀ ਚੀਜ਼ ਹੈ ਜਾਂ ਕਿਹੜਾ ਮਨੁੱਖ ਦਾ ਗੁਣ ਹੈ ਜਿਸ ਦੇ ਨਾਲ ਸਾਰਾ ਕੁਝ ਤਬਾਹ ਹੋ ਜਾਂਦਾ ਹੈ? ਕਹਿੰਦੇ ਸਾਰੇ ਜਣਿਆਂ ਨੇ ਵੱਖ-ਵੱਖ ਜਵਾਬ ਦਿੱਤੇ, ਪਰ ਰਾਜਾ ਕਿਸੇ ਦੇ ਜਵਾਬ ਦੇ ਨਾਲ ਸੰਤੁਸ਼ਟ ਨਾ ਹੋਇਆ। ਬਾਅਦ ਵਿੱਚ ਉਸ ਤੋਂ ਪੁੱਛਿਆ ਗਿਆ, ਉਹ ਜਿਹੜਾ ਮੰਗਤਾ ਸੀ ਉਹਨੇ ਕਿਹਾ, ਰਾਜਨ, ਉਹ ਗੁਣ ਜੋ ਸਭ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ ਤੇ ਸਭ ਨੂੰ ਆਪਣਾ ਜੋ ਵੀ ਜੇ ਉਹਦੇ ਕੋਲ ਕੱਖ ਨਹੀਂ ਹੈ ਨਾ, ਤੇ ਉਹਨੂੰ ਉਹ ਵੀ ਦੇ ਦਿੰਦਾ ਹੈ, ਉਹ ਹੈ ਮਨੁੱਖ ਦੀ ਨਿਮਰਤਾ ਦਾ ਗੁਣ। ਤੇ ਜਦੋਂ ਮਨੁੱਖ ਦਾ ਸਾਰਾ ਕੁਝ ਜਿਸ ਦੇ ਨਾਲ ਨਾਲ ਤਬਾਹ ਹੋ ਜਾਂਦਾ ਹੈ, ਉਹ ਹੈ ਮਨੁੱਖ ਦਾ ਗੁੱਸਾ। ਰਾਜਾ ਉਸ ਦੀ ਗੱਲ ਨੂੰ ਸੁਣ ਕੇ ਬੜਾ ਜ਼ਿਆਦਾ ਖੁਸ਼ ਹੋਇਆ। ਰਾਜੇ ਨੇ ਉਸ ਨੂੰ ਤਖਤੋ ਤਾਜ ਤੇ ਬਿਠਾ ਦਿੱਤਾ। ਕਹਿੰਦੇ ਜਦੋਂ ਤਖਤੋ ਤਾਜ ਤੇ ਬਿਠਾਇਆ ਨਾ, ਕਹਿੰਦੇ ਉਹਨੇ ਕਿਹਾ ਵੀ ਉਸ ਸੰਤ ਫਕੀਰ ਨੂੰ ਲੱਭ ਕੇ ਤੇ ਲੈ ਕੇ ਆਓ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਤੈਨੂੰ ਬਾਦਸ਼ਾਹੀ ਮਿਲੇਗੀ। ਕਹਿੰਦੇ ਉਹਨੇ ਬੜਾ ਲੱਭਿਆ ਪਰ ਕਿਤੇ ਨਾ ਲੱਭੇ। ਕਹਿੰਦੇ ਇੱਕ ਦਿਨ ਉਹ ਕਿਸੇ ਰਾਹ ਦੇ ਵਿੱਚ ਜਾਂਦੇ ਪਏ ਸੀ, ਰਸਤੇ ਵਿੱਚ ਜੰਗਲ ਆਉਂਦਾ ਸੀ। ਕਹਿੰਦੇ ਜਦੋਂ ਉੱਥੋਂ ਲੰਘੇ ਨੇ ਲੰਘੇ ਤੇ ਉਹਨੂੰ ਸੰਤ ਫਕੀਰ ਉੱਥੇ ਦਿਖੇ। ਉਹਨੇ ਸੰਤ ਫਕੀਰ ਜੀ ਨੂੰ ਕਿਹਾ ਵੀ ਤੁਸੀਂ ਕਿਹਾ ਸੀ ਮੈਂ ਬਾਦਸ਼ਾਹ ਬਣਾਂਗਾ ਤੇ ਮੈਂ ਬਾਦਸ਼ਾਹ ਬਣ ਗਿਆ। ਹੁਣ ਮੈਂ ਜਾਣਨਾ ਚਾਹੁੰਦਾ ਹਾਂ ਵੀ ਮੈਂ ਬਾਦਸ਼ਾਹ ਕਿਵੇਂ ਬਣਿਆ ਤੇ ਮੈਂ ਚਾਹੁੰਦਾ ਹਾਂ ਵੀ ਤੁਸੀਂ ਮੇਰੇ ਮੰਤਰੀ ਬਣ ਕੇ ਰਵੋ। ਤਾਂ ਸੰਤ ਫਕੀਰ ਜੀ ਨੇ ਕਿਹਾ ਵੀ ਬਾਦਸ਼ਾਹ ਤੂੰ ਜਦੋਂ ਉਹਨਾਂ ਨੂੰ ਰੋਟੀ ਦਿੱਤੀ ਸੀ ਨਾ, ਤੇ ਉਹਨਾਂ ਦੀ ਅਸੀਸ ਨੇ ਤੈਨੂੰ ਬਾਦਸ਼ਾਹ ਬਣਾਇਆ ਤੇ ਤੂੰ ਹਮੇਸ਼ਾ ਵੰਡ ਕੇ ਖਾਣ ਦੀ ਨੀਤ ਰੱਖੀ, ਤੂੰ ਬਾਦਸ਼ਾਹ ਹੀ ਰਵੇਂਗਾ। ਜੋ ਵੰਡ ਕੇ ਖਾਂਦਾ ਹੈ ਉਹਦੀ ਨੀਤ ਨੂੰ ਹਮੇਸ਼ਾ ਰੰਗ ਭਾਗ ਲੱਗਦੇ ਨੇ ਤੇ ਮੈਂ ਤੇਰੇ ਨਾਲ ਨਹੀਂ ਜਾ ਸਕਦਾ। ਤੂੰ ਹੋਰਾਂ ਨੂੰ ਇਹ ਸੁਨੇਹਾ ਦਈਂ ਤੇ ਹੋਰਾਂ ਨੂੰ ਵੀ ਬਾਦਸ਼ਾਹ ਬਣਾਈਂ, ਕਿਉਂਕਿ ਵੰਡ ਖਾਣ ਵਾਲਾ ਕਦੇ ਵੀ ਭੁੱਖਾ ਨਹੀਂ ਰਹਿੰਦਾ। ਜੋ ਹਮੇਸ਼ਾ ਦਾਨ ਦੀ ਪ੍ਰਵਰਤੀ ਰੱਖਦਾ ਹੈ, ਪਰਮਾਤਮਾ ਉਹਦੇ ਘਰ ਹਮੇਸ਼ਾ ਰੰਗ ਭਾਗ ਲਾ ਕੇ ਰੱਖਦੇ ਹਨ। ਜਦੋਂ ਇਹ ਗੱਲ ਕਹੀ ਤਾਂ ਉਹ ਉੱਥੇ ਆ ਗਿਆ। ਉਹਨੇ ਹਮੇਸ਼ਾ ਹਰ ਇੱਕ ਨਾਲ ਵੰਡ ਕੇ ਖਾਣ ਦੀ ਨੀਤ ਰੱਖੀ ਤੇ ਸਭ ਨੂੰ ਇਹੀ ਕਿਹਾ ਤੇ ਸਾਰਾ ਨਗਰ ਉਸ ਦਾ ਸੁਖੀ ਵਸਣ ਲੱਗਿਆ। ਇਸ ਲਈ ਜੇਕਰ ਆਪਾਂ ਵੀ ਚਾਹੁੰਦੇ ਹਾਂ ਵੀ ਜ਼ਿੰਦਗੀ ਵਿੱਚ ਰੰਗ ਭਾਗ ਲੱਗੇ ਰਹਿਣ ਤਾਂ ਵੰਡ ਕੇ ਖਾਣ ਦੀ ਨੀਤ ਅੱਜ ਤੋਂ ਸ਼ੁਰੂ ਕਰ ਦੇਵੋ, ਕਿਉਂਕਿ ਆਪਾਂ ਨੂੰ ਤੇ ਗੁਰਾਂ ਨੇ ਵੀ ਕਿਹਾ ਹੈ ਕਿ ਤੁਸੀਂ ਵੰਡ ਕੇ ਛਕੋ, ਤੁਹਾਡੇ ਘਰ ਹਰ ਇੱਕ ਬਰਕਤ ਆ ਕੇ ਵਾਸ ਕਰੇਗੀ। ਸੋ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਾਉਣਾ ਜੀ, ਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।